ਇੱਕ ਸਾਨੂੰ ਸੀਕ੍ਰੇਟ ਇਨਫੋਰਮੇਸ਼ਨ ਮਿਲੀ ਸੀ ਕਿ ਹੈਂਗਓਵਰ ਨਾਂ ਦਾ ਕਲੱਬ ਹੈ ਜਿਹੜਾ ਪੁੱਡਾ ਮਾਰਕੀਟ ਬਠਿੰਡਾ ਵਿਖੇ ਹੈ, ਜਿੱਥੇ ਕਲੱਬ ਦੀ ਜਿਹੜਾ ਆੜ ਵਿੱਚ ਜਿਹੜਾ ਹੈਗਾ ਇਲੀਗਲ ਜਿਹੜਾ ਹੈ ਹੁੱਕਾ ਸਰਵ ਕੀਤਾ ਜਾਂਦਾ ਹੈ, ਜਿਸ ਤੇ ਥਾਣਾ ਸਿਵਲ ਲਾਈਨ ਵਿਖੇ ਐਫ ਆਈ ਆਰ ਰਜਿਸਟਰ ਕੀਤੀ ਗਈ ਤੇ ਅ, ਉਹਦੀ ਤਫਤੀਸ਼ ਅਮਲ ਵਿੱਚ ਲਿਆਂਦੀ ਗਈ ਹੈ, ਜਿਸ ਤੇ ਹੈਂਗਓਵਰ ਕਲੱਬ ਚੈੱਕ ਕਰਨ ਤੇ ਇਸ ਵਿੱਚੋਂ ਜਿਹੜਾ ਤਿੰਨ ਹੁੱਕੇ ਬਰਾਮਦ ਹੋਏ ਹੈ ਤੇ ਇਸ ਕਲੱਬ ਨੂੰ ਜਿਹੜਾ ਹੈ ਅਭਿਸ਼ੇਕ ਤੇ ਕ੍ਰਿਸ਼ ਦੋ ਨਾਂ ਦੇ ਵਿਅਕਤੀ ਹੈ ਜਿਹੜੇ ਇਹਨੂੰ ਚਲਾਉਂਦੇ ਹਨ। ਇਸ ਵਿੱਚ ਜਿਹੜਾ ਹੈਗਾ ਹਜੇ ਤੱਕ ਇਹਦੀ ਤਫਤੀਸ਼ ਅਮਲ 'ਚ ਲਿਆਂਦੀ ਜਾ ਰਹੀ ਹੈ, ਪਰ ਹੁਣ ਤੱਕ ਜਿਹੜਾ ਤਿੰਨ ਹੁੱਕੇ ਬਰਾਮਦ ਹੋਏ ਹੈ ਤੇ ਅਗਲੀ ਤਫਤੀਸ਼ ਅਸੀਂ ਕਰ ਰਹੇ ਹਾਂ। ਹਾਂ, ਮੌਕੇ ਤੇ ਜਿਹੜੇ ਹੈਗੇ ਕੁਝ ਜਿਹੜੇ ਕਸਟਮਰ ਵੀ ਮਿਲੇ ਆ ਜਿਹੜੇ ਅ, ਜਿਨ੍ਹਾਂ ਨੂੰ ਹੁੱਕਾ ਸਰਵ ਕੀਤਾ ਹੋਇਆ ਸੀਗਾ, ਤੇ ਅਸੀਂ ਉਹਦੇ ਮੁਤਾਬਕ ਹੀ ਅਗਲੀ ਕਾਰਵਾਈ ਅਮਲ 'ਚ ਲਿਆਂਦੀ।
ਪੰਜਾਬ
ਤੇ ਪਹਿਲਾਂ ਵੀ ਸਾਡੇ ਵੱਲੋਂ ਲਗਾਤਾਰ ਜਿਹੜੀਆਂ ਹੈਗੀਆਂ ਮਾੜੇ ਅਨਸਰਾਂ ਦੇ ਖਿਲਾਫ ਜਿਹੜੀ ਇਹ ਕਾਰਵਾਈ ਕੀਤੀ ਅ, ਜਾ ਰਹੀ ਹੈ। ਸਾਡੇ ਮਾਨਯੋਗ ਸੀਨੀਅਰ ਕਪਤਾਨ ਪੁਲਿਸ ਬਠਿੰਡਾ ਮੈਡਮ ਅਮਨੀਤ ਕੌਂਡਲ ਆਈਪੀਐਸ ਦੇ ਸਖਤ ਦਿਸ਼ਾ ਨਿਰਦੇਸ਼ ਹੈ ਵੀ ਕੋਈ ਵੀ ਇਲੀਗਲ ਐਕਟੀਵਿਟੀ 'ਚ ਪਾਇਆ ਜਾਂਦਾ ਹੈ, ਉਹਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਅਮਲ 'ਚ ਲਿਆਂਦੀ ਜਾਵੇ, ਜਿਸ ਤਹਿਤ ਹੀ ਜਿਹੜਾ ਹੈਗਾ ਅੱਜ ਸਾਡੇ ਵੱਲੋਂ ਜਿਹੜੀ ਸੀਕ੍ਰੇਟ ਇਨਫੋਰਮੇਸ਼ਨ ਦੇ ਆਧਾਰ ਤੇ ਇਹ ਕਾਰਵਾਈ ਕੀਤੀ ਗਈ ਹੈ। ਇਸ ਤੇ ਜਿਹੜਾ ਹੈਗਾ ਸਾਡੇ ਵੱਲੋਂ ਅੱਗੇ ਵੀ ਕਾਰਵਾਈ ਕੀਤੀ ਗਈ ਤੇ ਹੁਣ ਸਾਡੇ ਵੱਲੋਂ ਇਹਨਾਂ ਦਾ ਜਿਹੜਾ ਲਾਇਸੈਂਸ ਵੀ ਕੈਂਸਲ ਦੀ ਜਿਹੜੀ ਰੈਕਮੈਂਡੇਸ਼ਨ ਕਰਕੇ ਭੇਜਿਆ ਜਾਊਗਾ, ਤਾਂ ਜੋ ਇਹੋ ਜਿਹੀ ਜਿਹੜੀ ਐਕਟੀਵਿਟੀ ਹੈ ਦੁਬਾਰੇ ਨਾ ਕਰ ਸਕਣ। ਜੇ ਪ੍ਰੀਲਿਮਿਨਰੀ ਇਨਵੈਸਟੀਗੇਸ਼ਨ 'ਚ ਅ, ਜਿਹੜੀ ਇਹਨਾਂ ਦੀ ਪੁੱਛਗਿੱਛ ਬਾਕੀ ਹੈ ਤੇ ਹਜੇ ਤੱਕ ਜਿਹੜੀ ਹੈਗੀ ਆ ਅ, ਜਿਹੜੀਆਂ ਗੱਲਾਂ ਸਾਹਮਣੇ ਆਈਆਂ ਉਹ ਤੁਹਾਡੇ ਨਾਲ ਸ਼ੇਅਰ ਕੀਤੀਆਂ ਗਈਆਂ। ਜੋ ਵੀ ਅੱਗੇ ਕੋਈ ਇਹਦੇ ਫੈਕਟਸ ਨਵੇਂ ਸ਼ੇ ਅ, ਸਾਂਝੇ ਜਿਹੜੇ ਸਾਹਮਣੇ ਆਉਣਗੇ, ਉਹ ਤੁਹਾਡੇ ਨਾਲ ਸ਼ੇਅਰ ਕੀਤੇ ਜਾਣਗੇ।
ਹੁਣ ਇਹਨਾਂ
ਇਹ ਮੌਕੇ ਤੇ ਹਜੇ ਜਿਹੜੀ ਤਫਤੀਸ਼ ਜਿਹੜੀ ਇਹ ਕੀਤੀ ਜਾ ਰਹੀ ਹੈਗੀ ਹੈ ਤੇ ਜਿਹੜੇ ਉਹ ਦੋ ਹਾਂਜੀ, ਐਫ ਆਈ ਆਰ ਰਜਿਸਟਰ ਕਰ ਲਈ ਹੈ ਤੇ ਅਗਲੀ ਤਫਤੀਸ਼ ਅਮਲ ਵਿੱਚ ਲਿਆ ਕੇ ਇਹਨਾਂ ਨੂੰ ਗ੍ਰਿਫਤਾਰ ਕਰਕੇ ਤੇ ਜੋ ਹੋਰ ਵੀ ਕੋਈ ਫੈਕਟ ਸਾਹਮਣੇ ਆਉਂਦਾ, ਉਹਦੇ ਅ, ਬਣਦੀ ਕਾਰਵਾਈ ਕੀਤੀ ਜਾਵੇ।
ਮਾਮਲਾ ਦਰਜ ਕਰ ਲਿਆ ਤਾਂ?